ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ।
ਲੈ ਗਿਆ ਬਾਈ 16-16 kilo ਵਾਲੀ।
ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ।
ਆ ਜਾ। 48,000 ਰੁਪਇਆ ਯਾਰ, 16 ਲੀਟਰ ਦੁੱਧ ਤਿਆਰ ਹੈ
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ, ਜੇ ਨਾ ਪਸੰਦ ਆਇਆ ਤਾਂ ਬਾਈ ਨਾਲ ਗੱਲਬਾਤ ਕਰਕੇ ਚੋ ਕੇ ਤੁਸੀਂ ਲਿਜਾ ਸਕਦੇ ਹੋ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਇਹਨਾਂ ਦੋਵਾਂ ਵਹਿੜਾਂ ਬਾਰੇ। ਬਾਈ ਕੋਲੇ ਫੁੱਲ ਵੱਡੀ ਵਹਿੜ ਇੱਕ ਤਾਂ ਆਹ ਜਾਤ ਵਾਲੀ, ਫੁੱਲ ਕੱਦ ਕਾਠ ਫੁੱਲ ਵਜਨ ਵਾਲੀ ਆ, ਇੱਕ ਆਹ ਕ੍ਰੋਸ ਅੰਗ ਵਹਿੜ ਆ ਗਈ।
ਬਾਈ ਦਾ।
ਆਹਦੀ ਵੇਖੋ ਤੁਸੀਂ ਫਿਟਿੰਗ ਵਾਲਾ ਹਵਾਨਾ ਵਾ। ਬਾਈ ਗੱਲਾਂ ਬਾਤਾਂ ਬਾਈ ਨਾਲ ਕਰ ਲੈਣੀਆਂ ਆਪਾਂ।
ਥਣ ਥਣ ਬਹੁਤ ਮੋਟਾ ਵੀਰੇ। ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ ਗਰੁੱਪ।
ਠੀਕ ਆ, ਨਾ ਦੱਦ ਕੇ ਬਾਈ ਇੱਕ ਕਰੀ, ਉਹਦਾ ਪਤਾ ਹੀ ਆ।
ਨਾਮ ਜੀ ਮੇਰਾ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ ਜੀ। ਆਹ ਚਿੱਟੀ ਵਹਿੜ ਵਿਕੀ ਹੋਈ ਆ ਇਹਦਾ।
ਛੱਡ ਦੇ। ਹਾਂਜੀ ਹਾਂਜੀ, ਇਹ ਜਾਣੀ ਹੈ ਬਾਈ ਜੀ।
ਠੀਕ ਆ ਜੀ, ਠੀਕ ਆ। ਇਹ ਤਾਂ ਸ਼ੁਰੂ ਕਰ ਲੈ ਵੱਡੀ ਵਹਿੜ ਤੋਂ, ਇੱਕ ਨੰਬਰ ਤੋਂ।
ਵੇੜਾ ਦਾ ਮੁੱਲ ਹੀ ਕੋਈ ਨਹੀਂ ਵੀਰ ਮੇਰਿਆ।
ਠੀਕ ਆ ਜੀ,
ਮੈਂ ਕਹਿੰਦਾ ਕਾਹਨੂੰ ਫਿਟਿੰਗ ਵਾਲਾ ਕਾਹਨੂੰ ਪੁੱਛਦਾ, ਜਵਾਕ ਕੱਢੀ ਜਾਣਾ।
ਠੀਕ ਆ ਜੀ, ਠੀਕ ਆ ਜੀ।
ਠੀਕ ਹੈ ਜੀ।
ਕੱਦ ਬਹੁਤ ਵੱਡਾ ਹਨਾ।
16 ਲੀਟਰ ਦੁੱਧ ਹੈ।
ਠੀਕ ਆ ਜੀ। ਕੰਡੇ ਵਾਲਾ।
ਹਾਂ, ਪਹਿਲਾਂ ਵੱਛੀ ਹੈ।
ਠੀਕ ਆ ਜੀ। ਕੰਡੇ ਵਾਲਾ ਦੋ।
16 ਲੀਟਰ ਦੁੱਧ ਕੰਡੇ ਵਾਲਾ।
ਠੀਕ ਆ। ਸੂਈ ਨੂੰ ਸਮਾਂ।
ਇਹਨੂੰ ਸਮਾਂ ਬਾਈ ਹੁਣ ਉਹਦਾ ਕਹਿੰਦੇ ਆ ਤਕਰੀਬਨ ਸਹੁੰ ਖਾ ਕੇ ਕਹਿੰਦੇ ਬੰਦੇ ਇੱਕ ਮਹੀਨਾ ਤੇ 6-7 ਦਿਨ ਹੋ ਗਏ।
ਅੱਛਾ ਜੀ। ਠੀਕ ਆ ਜੀ, ਠੀਕ ਆ ਜੀ।
ਤੂੰ ਡੂਢ ਮੰਨ ਕੇ ਲਈ ਮੈਂ ਤਾਂ।
ਕੱਦ ਬਹੁਤ ਆਣਾ।
ਬਾਈ ਕੱਦ ਬਰਾਬਰ, ਮਾੜਾ ਬੰਦਾ ਤਾਂ ਮਗਰ ਲੁਕ ਜੂਗਾ, ਮੇਰੇ ਮੋਢੇ ਤੇ ਹੁੰਦੀ ਹੈ ਬਾਈ।
ਠੀਕ ਆ ਜੀ।
ਹਾਂ ਲੈ
ਬਾਹਰ ਆ ਕੇ ਵਿਖਾ ਦੇ ਉੱਤੇ ਲੈ ਵੇਲਾ ਮੋਢੇ ਤੱਕ ਆਉਂਦੀ ਬਾਈ ਦੇ।
ਇਹ ਆ ਲੈ।
ਵੇਖ ਦੋਸਤੋ, ਕੱਦ ਫੁੱਲ ਵੱਡਾ ਵਾ, ਜਾਤ ਹੀ ਬਹੁਤ ਆ ਵੈੜ।
ਪੂਰੀ ਲੂਦ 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 ਭੂਤ ਵਾਲੀ ਹੈ ਨੀ ਜੀ।
ਠੀਕ ਆ ਜੀ,
ਜਿਹੜਾ ਲੈ ਗਿਆ ਨਜ਼ਾਰੇ ਲਊਗਾ, ਦੁਬਾਰਾ ਬਣ ਗਈ ਤੇ ਬਾਈ ਆ ਕੇ ਵੇਖ ਲਓ ਯਾਰ ਕਿੰਨੇ ਦੀ ਹੈ ਦੂਰੀ ਯਾਰ, ਕਿੰਨੇ ਪੈਸੇ ਨੂੰ ਪਹੁੰਚਦਾ ਮਿਲਦੇ ਨੇ ਵੀਰ ਮੇਰੇ, ਤੁਹਾਨੂੰ ਪਤਾ ਹੈ।
ਸਹੀ ਗੱਲ ਆ ਬਾਈ। ਲੱਖ ਰੁਪਏ ਦੇ ਵੈੜ, ਲੱਖ ਰੁਪਏ ਦੇ ਵੈੜ ਤਿਆਰ ਹੋਣੀ ਆ।
ਠੀਕ ਹੈ ਜੀ।
ਹਾਂਜੀ। ਦੁੱਧ ਜਿਹੜਾ ਕੰਡੇ ਵਾਲਾ ਵਿਚੋਲਣਾ।
ਚਲੋ 80 90 ਦਾ ਹੋਊਗਾ, 80 ਦੀ।
ਹਾਂਜੀ ਹਾਂਜੀ
ਚਲੋ ਲੱਖ ਦੀ ਨਹੀਂ ਹੋ ਸਕਦਾ, ਲੱਖ ਦੀ ਬੰਦਾ ਮੋਟੀ ਲੱਗੀ ਕਰਦੇ ਹੋ ਜੇ, 80 80 ਹੈਗੀ ਹੈ 90 ਦੀ।
ਹਾਂਜੀ। ਠੀਕ ਆ ਜੀ,
ਤੇ 16 ਲੀਟਰ ਦੁੱਧ ਆ ਬਾਈ, ਚਵਾ ਕੇ ਦੇਣੀ ਹੈ, ਜਿਹਦਾ ਮੁੱਲ 48,000 ਰੁਪਈਆ।
ਠੀਕ ਆ ਜੀ, ਠੀਕ ਆ ਜੀ।
ਦੋ ਡਾਂਗੀ, ਚਾਰ ਡਾਂਗੀ, ਪੰਜ ਡਾਂਗੀ ਚਵਾ ਕੇ ਦਊਂਗਾ ਹੈ।
ਥਾਣਾ ਦੇ ਜਮਾਂ ਡਨ ਆ ਥਾਣਾ ਦੀ।
ਥਣਾ ਦੀ ਡੰਨ ਹੈ ਤੇ ਚਵਾ ਕੇ ਦੇਊਂਗਾ ਦੁੱਧ ਲੀਟਰ ਨਾ ਬਣਾ ਕੇ।
ਠੀਕ ਆ ਜੀ, ਠੀਕ ਆ ਜੀ। ਕੋਈ ਭੂਰ ਚਿੱਟਾ ਗਰੰਟੀ ਆ।
ਜਮਾ ਨਹੀਂ ਬਾਈ, ਗਰੰਟੀ
ਠੀਕ ਆ। ਲਓ ਵੀ ਦੋਸਤੋ, ਤੋਰ ਕੇ ਤੁਹਾਨੂੰ ਪਤਾ ਨਹੀਂ ਹੁੰਦਾ ਕਿ ਥੋੜ੍ਹੀ ਜਿਹੀ ਕਣਕ ਕੁਣਕ ਪਈ ਆ, ਇੱਕ ਗਿੱਲਾ ਗਲੋਲਾ ਥਾਂ ਜਿਹਾ ਵਾ।
ਫੁੱਲ। ਹਾਂ, ਲੰਗੀ ਲੂਲੀ ਹੋਵੇ, ਦੂਰੋਂ ਗੱਡੀ ਆਵੇ ਤਾਂ ਖਰਚਾ ਡਬਲ ਮੈਂ ਦੇਣੀ। ਲੰਗੀ ਲੂਲੀ ਹੋਈ ਕੋਈ 900 ਤੋਰ ਚ।
ਠੀਕ ਆ ਜੀ, ਠੀਕ ਆ ਜੀ।
ਹਾਂ,
ਲਓ ਵੀ ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਲਓ। ਬੋਦੀ ਵਾਲੀ ਵੈੜ, ਨਿੱਕਾ ਕਾਨਾ, ਵਜਨ ਬਹੁਤ ਆ, ਕੱਦ ਬਹੁਤ ਆ।
ਮੋਟਾ ਥਣ,
ਦੋਸਤੋ, ਜਿਹੜੀ ਗੱਲ ਕਰਨ ਵਾਲੀ ਆ ਗਈ, ਮੈਂ ਲੱਖ ਰੁਪਏ ਦੇ ਬਾਈ ਦਾ ਲੱਖ ਦੇ 80-85 ਹਜ਼ਾਰ ਦੀ ਤਿਆਰ ਵੈੜ ਹੋਈ ਵਿਕਣੀ ਵਿਕਣੀ ਆ ਇਹ, ਕਿਉਂਕਿ ਫਿਟਿੰਗ ਵਾਲਾ ਹਵਾਨਾ, ਚਾਰ ਹੀ ਥਾਣਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਕਿ ਠੰਡੀ ਸੀਲ ਬਹੁਤ ਆ ਗਈ। ਤੁਸੀਂ ਵੇਖ ਸਕਦੇ ਹੋ ਜੀ, ਹੱਥੀ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਾਣਾ, ਚਾਰ ਹੀ ਥਾਣਾ, ਕੋਈ ਫੋੜ ਨਹੀਂ, ਛਾਂਗ ਨਹੀਂ ਗੀ, ਵਜਨ ਬਹੁਤ ਆ। ਮੁੱਲ ਜਿਹਦਾ ਜਮਾਂ ਜਾਇਜ਼ 48,000 ਰੁਪਈਆ ਬਾਈ ਉਹਦਾ ਦੇ ਵੀ ਇੱਕ ਮਹੀਨਾ ਤੇ 6 ਦਿਨਾਂ ਦੀ ਸੂਈ ਵੀ ਆ। ਬਾਕੀ ਤੁਸੀਂ ਆਪਦੀ ਸਮਝ ਨਾਲ ਲੈ ਸਕਦੇ ਹੋ, ਡੇਢ ਮਹੀਨਾ ਮੰਨ ਲਓ ਭਲਾ ਦੋ ਤੁਹਾਡੇ ਮੰਨਣ ਤੇ ਆ ਜੀ।
ਕੱਦ ਬਹੁਤ ਜ਼ਿਆਦਾ ਯਾਰ ਵੇਟ ਦਾ ਬਾਈ।
ਹਾਂਜੀ। ਜਿਹਦਾ ਮੁੱਲ ਜਮਾਂ ਜਾਇਜ਼ 48,000 ਰੁਪਈਆ। ਉਹ 30-30 ਹਜ਼ਾਰ ਦੀਆਂ ਵੱਛੀਆਂ ਵੀ ਕਹਿੰਦਾ, ਫਿਰ ਦੁੱਧ 16-17 ਕਿਲੋ ਦੁੱਧ ਥੱਲੇ 16 ਕਿਲੋ ਪਾਈ ਜਾਂਦਾ। 2 ਨੰਬਰ ਤੇ ਬਾਈ।
ਆ ਗਿਆ ਬਾਈ ਹੀਰਾ।
ਠੀਕ ਹੈ ਜੀ, ਥਣ।
ਤੋਹਫਾ ਆ ਗਿਆ ਬਾਈ, ਤੋਹਫਾ, ਗਰਮੀ ਦਾ ਤੋਹਫਾ।
ਠੀਕ ਆ ਬਾਈ।
ਗਰੰਟੀ ਦਊਂਗਾ, ਗਰੰਟੀ ਲੈ ਕੇ।
ਠੀਕ ਆ। ਦੁੱਧ?
ਦੁੱਧ 16 ਲੀਟਰ ਹੈ ਬਿਲਕੁਲ ਬਾਈ।
ਇਹਦੇ ਥੱਲੇ ਵੀ 16 ਹੀ ਆ। ਕੰਡੇ ਵਾਲਾ?
ਮੈਂ ਕਿਹਾ ਕੰਡੇ ਵਾਲਾ ਸਵਾਦ ਤਾਂ ਬੰਦੇ ਆਉਣ ਮੇਰੇ ਘਰੇ, ਸਾਈ ਦੇ ਕੇ ਦੋ ਡੰਗ ਚੋਣ, ਚਾਰ ਡੰਗ ਚੋਣ, ਜੇ ਨੁਕਸ ਨਿਕਲ ਜੇ ਫਿਰ ਕਹਿੰਦੇ ਯਾਰ ਤੂੰ ਕੀ ਭਕਾਈ ਕਰਦਾ ਵੀਡੀਓ ਤੇ, ਕਿਆ ਸਿਰ ਮੇਰਾ ਵੜ ਦੇਣਾ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਬਾਈ।
ਐਦੂ ਬਾਅਦ ਤਾਂ ਕੋਲ ਹੈ ਨਹੀਂ।
ਸਹੀ ਗੱਲ ਆ ਬਾਈ।
ਦੋ ਡੰਗ ਚੋਣ, ਚਾਰ ਡੰਗ ਚੋਣ, ਪੰਜ ਡੰਗ ਚੋਣ, ਮੇਰੀ ਜ਼ਿੰਮੇਵਾਰੀ ਹੈ।
ਠੀਕ ਆ ਬਾਈ। ਮੁੱਲ ਦੱਸ ਦੇ ਪਹਿਲਾਂ ਹੀ ਫਿਰ।
ਜਿੰਨਾ ਉਹਨਾਂ ਦਾ ਪੈਸਾ ਖਰਚ ਹੋਇਆ ਗੱਡੀ ਸਵਿਫਟ ਦਾ ਜਾਂ ਕਿਸੇ ਵੀ ਗੱਡੀ ਹੋਰ ਤੇ ਹੋਣ, ਉਹਦਾ ਤੇਲ ਖਰਚੇ ਮੈਂ ਦਊਂ, ਦੁੱਧ ਘੱਟ ਹੋਇਆ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੰਡੀ ਸੀਲ ਆ ਜਮਾ ਬਰਫ ਵਰਗੀ।
ਠੰਡੀ ਸੀ। ਹਾਂ ਬਾਈ, ਅੱਛੀ ਲਾ ਲਈ ਉਹਨਾਂ ਨੇ।
ਠੀਕ ਆ ਜੀ।
ਹਾਂ, ਇਹ ਵੀ ਤਾਜ਼ਗੋਈ ਹੈ ਬਾਈ।
ਇਹ ਵੀ ਤਾਜ਼ੀ ਕੋਈ ਹੋਈ ਆ। ਠੀਕ ਆ ਜੀ।
ਇਹਦਾ ਮੁੱਲ ਬਾਈ 46,000 ਰੁਪਈਆ, 100-50 ਰੁਪਈਆ ਛੁੜਿਆ ਗਿਆ
ਠੀਕ ਆ, ਵਿੱਚੋਂ ਮਾਣ ਤਾਂ। ਠੀਕ ਆ ਦੋਸਤੋ, ਥਣ ਬਾਹਲਾ ਚੰਗਾ ਲੱਗਿਆ ਵੈੜ, ਉਹਦਾ ਕੱਦ ਵੱਡਾ ਤੇ ਇਹਦਾ ਥਣ ਬਹੁਤ ਚੰਗਾ, ਤੁਸੀਂ ਵੇਖ ਸਕਦੇ ਹੋ।
ਬਾਈ। ਸਾਰੀ ਵੈੜੀ ਚੰਗੀ ਹੈ, ਲੈ
ਠੰਡੀ ਸੀਲ ਆ ਗਈ, ਕੋਈ ਵਾਸਤਾ ਹੀ ਨਹੀਂਗਾ।
ਸਾਰੀ ਵੈੜੀ ਚੰਗੀ ਬੜੀ ਹੈ।
ਮੱਝਾਂ ਵਰਗਾ ਲੱਗਿਆ ਮੋਟਾ ਥਣ, ਕਰੋਸ ਅੰਗ ਆ, ਵਜਨ ਬਹੁਤ ਆ, ਕੱਦ ਇਹਦਾ ਵੀ ਬਹੁਤ ਚੰਗਾ, ਵੇਲ ਵੂਲ ਬਹੁਤ ਚੰਗੀ ਆ, ਵਜਨ ਬਹੁਤ ਹੈਗਾ।
ਬਾਈ ਜੀ HF ਤੇ ਜਰਸੀ ਦੀ ਕ੍ਰੋਸ ਆ ਇਹ, ਮੋਟੀ ਅੱਖ ਹੈ, ਮੱਥੇ ਦੇ ਵਿੱਚ ਸੰਘਾਈ ਹੈ, ਕੰਨ ਨਿੱਕਾ ਨਿੱਕਾ, ਮੱਥੇ ਟੋਆ ਪੈਂਦਾ।
ਠੀਕ ਆ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂ, ਬਗੈਰ ਜੂੜ ਤੋਂ ਚੋਣ ਥੋੜੀ ਚੋਵੇ ਪੁੜੀ ਢਾ ਕੇ।
ਉਹਦਾ ਫੇਸ ਕੁਆਲਿਟੀ ਬਹੁਤ ਚੰਗੀ ਆ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਅਗਲੇ ਦੇ ਘਰੇ ਉਪਰਾ ਕਰ ਦਿਹਾੜੀ ਖੰਡ, ਮੇਰੇ ਘਰੇ ਇੱਥੇ ਚੋਣ, ਇਹ ਜ਼ਿੰਮੇਵਾਰੀ ਮੇਰੀ ਹੈ।
ਠੀਕ ਹੈ ਜੀ। 16 ਕਿਲੋ ਚੋ ਕੇ ਲੈ ਜਾਣਾ।
16 ਲੀਟਰ ਕੰਡੇ ਤੇ ਚੜਾ ਕੇ ਦੇਣਾ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਕਾਕੇ ਨੇ ਗੱਲ ਕੀਤੀ, ਜਦੋਂ ਸੱਚੀ ਹੋ ਗਈ ਤੇ ਕੰਮ ਕਰੂੰਗਾ ਨਹੀਂ, ਮੈਂ ਕੰਮ ਛੱਡ ਦੂੰਗਾ।
ਠੀਕ ਹੈ ਜੀ। ਫਿਰ ਠੀਕ ਆ, ਪਰ ਵੀਡੀਓ ਪਾਵਾਂਗੇ ਹੈਂ।
ਹਾਂ, ਮੈਂ ਕੰਮ ਛੱਡ ਦੂੰਗਾ ਜੇ ਗਲਤੀ ਕੋਈ ਝੂਠ ਹੋਊਗਾ, ਮੈਂ ਮਾਰੂੰਗਾ ਸਕਰੀਨ ਤੇ ਖੜ ਕੇ।
ਠੀਕ ਹੈ ਜੀ। ਠੀਕ ਆ ਬਾਈ। ਠੀਕ ਆ ਬਾਈ।
ਝੂਠ ਮਾਰਨਾ ਜਵਾਕਾਂ ਦੇ ਪੈਂਦਾ, ਕਾਹਤੋਂ ਮਾਰਨਾ? ਪਹਿਲਾਂ ਆਪਾਂ ਪੈਸੇ ਲਾ ਕੇ ਲਿਆਉਣੇ ਆ, ਫਿਰ ਸਹੁੰਆਂ ਖਾਣਾ ਸ਼ੁਰੂ ਕਰ ਦਿੰਦੇ ਆ, ਤੇ ਫਿਰ ਆਪਾਂ ਤਾਂ ਆਪੇ ਹੀ ਕੁੱਤੇ ਆ, ਆਪ ਹੀ ਪਹਿਲਾਂ ਪੈਸੇ ਲਾ ਫਿਰ ਸਹੁੰਆਂ ਖਾਣਾ।
ਸਹੀ ਗੱਲ ਆ ਬਾਈ। ਹਾਂਜੀ। ਸਹੀ ਗੱਲ ਆ। ਸਹੀ ਗੱਲ ਆ।
ਇਹਨੂੰ ਕਹ ਵੀ 2000 1500 ਲੈਣਾ ਵੀਰੇ, ਜੇ ਦੋ ਡੰਗ ਚੋਲਾ ਦੁੱਧ ਪੂਰਾ 16 ਲੀਟਰ ਇੰਨੇ ਦੀ ਦੇ ਦੇ, ਨਹੀਂ ਤੂੰ ਗਾਂਹ ਹੋ ਜਾ, ਸਾਨੂੰ ਹੋਰ ਬਥੇਰੇ ਦੁੱਧ ਦੱਸ ਕੋਈ ਨੌਸ ਕੱਢ ਕੇ ਜਾਣਗੇ, ਸਵਾਦ ਤਾਂ ਹੈ।
ਸਹੀ ਗੱਲ ਆ। ਠੀਕ ਆ ਜੀ। ਠੀਕ ਆ। ਸਹੀ ਗੱਲ ਆ, ਉਹਨੂੰ ਵੀ ਬਥੇਰੇ। ਸਹੀ ਗੱਲ ਆ। ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ
ਲਓ ਜੀ ਦੋਸਤੋ, ਕੱਦ ਕਾਠ ਇਹਦਾ ਵੀ ਬਹੁਤ ਚੰਗਾ, 2 ਨੰਬਰ ਦਾ ਵੀ ਥਣ ਬਹੁਤ ਚੰਗਾ, ਹੱਥੀ ਚੁਆਈ ਵਾਲਾ, ਮੁੱਠੀ ਵਾਲਾ ਥਣਾ, ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਜਿਹਦਾ ਮੁੱਲ ਹੈਗਾ 46,000 ਰੁਪਈਆ, ਵਿੱਚੋਂ ਕੀ ਬਾਈ ਕਹਿੰਦਾ ਛੋਟ ਛੱਪਾ ਕਰ ਦਿਆਂਗੇ ਆਪਾਂ।
ਬਾਈ ਜੀ, 46,000 ਦੇ ਨਾਂ ਹੀ ਵੱਡੇ ਆ, ਡੱਕਾ ਨਹੀਂ ਹੁੰਦਾ, 1000 ਰੁਪਈਆ 100 ਚੱਲਦਾ, ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਆ ਬਾਈ।
ਵਜਨ ਬਹੁਤ। ਠੀਕ ਆ। ਸਹੀ ਗੱਲ ਆ ਜੀ। ਦੁੱਧ ਵੀ ਬਹੁਤ ਆ ਥੱਲੇ ਬਾਈ, ਜਾਂ 16 ਕਿਲੋ ਵਾਲੀ ਲੈਣੀ ਹੋਵੇ ਬੱਚੇ ਨਾਲ।
16 ਲੀਟਰ ਨਲਕਾ ਤਾਂ ਹੈ ਨਹੀਂ ਵੀ ਨਲਕਾ ਗੇੜ ਕੇ ਤੇ 16 ਲੀਟਰ ਭਰ ਦੇਣਾ, 7 ਕਿਲੋ ਡੰਗ ਦਾ, 8 ਕਿਲੋ ਡੰਗ ਦਾ ਵੀ ਨਲਕੇ ਦਾ ਹੈ ਨਹੀਂ, ਦੁੱਧ ਅੰਦਰ ਉਹਦਾ ਫੇਰ ਆਉਣਾ।
ਹਾਂ, ਸਹੀ ਗੱਲ ਆ ਜੀ। ਹਾਂਜੀ ਹਾਂਜੀ। ਸਹੀ ਗੱਲ ਆ। ਸਹੀ ਗੱਲ ਆ।
ਕਈ ਹੁੰਦਾ ਦੁੱਧ ਥੋੜਾ ਦੱਸ ਦੇ ਬਾਹਲਾ, ਤੇ ਅਸੀਂ ਇਹਨੇ ਪੰਜ ਚਾਰ ਡੰਗ ਚੋਏ ਭਲਾ ਸਾਡੇ ਕੋਲ ਯਾਰ, ਦੋ ਡੰਗ ਦਾ ਕੀ ਮਤਲਬ?
ਸਹੀ ਗੱਲ ਆ। ਆਪਾਂ ਯਾਰ ਦੋ ਟਾਈਮ ਚੋਲੇ ਬਈ, ਚਾਰ ਟਾਈਮ ਚੋਲਵੇ। ਹਾਂ, ਤਸੱਲੀ ਕਰੇ, ਜੇ ਦੂਰ ਦਾ ਵੀਡੀਓ ਕਾਲ ਤੇ ਚੋਲਵੇ।
ਵੀਡੀਓ ਕਾਲ ਤੇ ਚੋਏ ਨਹੀਂ, ਘਰੇ ਆਵੇ ਉਹਦਾ ਰਿਸ਼ਤੇਦਾਰ ਭੇਜ ਦੇ, ਦੂਰ ਬੈਠਾ ਮੇਰਾ ਭੈਣ ਭਰਾ ਕੋਈ ਇੱਥੋਂ ਲਗਿਆ ਯਾਰ, ਕੋਈ ਡੋਲ ਨਹੀਂ, ਟੈਨਸ਼ਨ ਖਤਮ ਬੰਦੇ ਦੀ।
ਹਾਂਜੀ ਹਾਂਜੀ। ਬਈ ਚੋ ਕੇ ਲਿਜਾਵੇ ਆਪਦੀ। ਠੀਕ ਆ ਜੀ। ਠੀਕ ਆ ਬਾਈ।
ਇੱਥੋਂ ਇਸ ਘਰੋਂ ਪਸ਼ੂ ਗਿਆ ਆਪਣੇ ਰਾਹੀਂ, ਆਪਾਂ ਨੂੰ ਚਾਰਾਂ ਬੰਦੇ ਇਕੱਠਾ ਕਰ ਸਕਦਾ ਤੂੰ ਕਾਕੀ ਕੀ ਗਿਆ ਸੀ, ਕੀ ਨਿਕਲਿਆ।
ਠੀਕ ਆ ਬਾਈ। ਠੀਕ ਆ। ਹਾਂ, ਸਹੀ ਗੱਲ ਆ। ਬਾਕੀ ਅਗਲੇ ਅੱਗੇ ਕਿਆ ਮਤਾ।
ਅੱਛਾ, ਅਗਲੇ ਘਰੇ ਜਾ ਕੇ ਸਮਾਨ ਨਾ ਪਾਉ ਉਹਨੂੰ ਕੋਈ ਫਰਨੀਚਰ, ਉਹ ਕਾਕੇ ਦਾ ਕਸੂਰ ਨਹੀਂਗਾ।
ਠੀਕ ਹੈ। ਠੀਕ ਆ ਬਾਈ।
ਇੱਥੋਂ ਦੁੱਧ ਮਿਣ ਕੇ ਜਾਓ ਤੇ ਘਰੇ ਸਾਂਭੋ ਉਹਨੂੰ, ਤੇ ਦੁੱਧ ਬਾਈ ਜਿੰਨਾ ਮਰਜ਼ੀ ਸਾਂਭੋ, ਦੁੱਧ ਜਿੰਨਾ ਮਰਜ਼ੀ ਚੋਲੋ।
ਹਾਂ, ਆਨਲਾਈਨ ਗੱਲ ਕਹੀ ਜਿਹੜੀ ਰਿਕਾਰਡ ਰਹਿਣੀ ਆ। ਠੀਕ ਆ ਬਸ। ਠੀਕ ਆ, ਦੁੱਧ ਹੋਰ ਵੱਧ ਜਾਣਗੀਆਂ ਜੇ ਚੰਗੀ ਸੇਵਾ ਕਰ ਲਈ।
ਹਾਂਜੀ, ਦੁੱਧ ਵੱਧ।
ਲਓ ਜੀ ਦੋਸਤੋ, ਅੱਜ ਦੀ ਵੀਡੀਓ ਦੋ ਨਗ ਸੀ ਕਾਕੇ ਬਰਾੜ ਦੇ, ਦੋਨਾਂ ਦਾ ਦੁੱਧ 16-16 ਲੀਟਰ ਆ। ਇੱਕ ਐਚ ਦੇ ਫੁੱਲ ਵੱਡੀ ਵੈੜ, ਇੱਕ ਜਰਸੀ ਕ੍ਰਾਸ ਆ। ਇੱਕ ਨੰਬਰ ਦਾ ਮੁੱਲ 48,000 ਵਿੱਚੋਂ ਮਾਨ, ਦੂਜੇ ਨੰਬਰ 46,000 ਰੁਪਈਆ। ਦੋਵੇਂ ਬੜਾ ਫੁੱਲ ਚੰਗੀਆਂ, ਫੁੱਲ ਵੱਡੀਆਂ ਵਾ, ਵਜਨਦਾਰ ਆ, ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ ਗੀ। ਜਿਹਦੇ ਜਿਹੜਾ ਨਗ ਪਸੰਦ ਹੈ ਬਾਈ ਨਾਲ ਗੱਲਬਾਤ ਕਰ ਲਿਓ ਜੀ, ਨੰਬਰ ਸਕਰੀਨ ਤੇ ਚੱਲੀ ਜਾਣਾ। ਧੰਨਵਾਦ ਜੀ।